ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਆਪਾਂ ਬਣਾਉਂਦੇ ਹਾਂ ਜੀ ਡਿਜਾਇਨ। ਅੱਜ ਆਪਾਂ ਇਹ ਵਾਲਾ ਡਿਜਾਇਨ ਬਣਾਵਾਂਗੇ ਜੀ। ਬਹੁਤ ਸੌਖਾ ਹੈ ਜੀ, ਬਿਨਾਂ ਜਾਲੀ ਤੋਂ ਬਹੁਤ ਸੋਹਣਾ ਲੱਗਦਾ ਜੀ ਬਣ ਕੇ। ਚਲੋ ਜੀ, ਬਣਾਉਂਦੇ ਹਾਂ ਡਿਜਾਇਨ ਆਪਾਂ। ਇਹ ਆਪਾਂ ਸਿਲਾਈ ਤੇ 22 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਪਾ ਲਈ ਜੀ ਆਪਾਂ ਨੇ। ਹੁਣ ਕਰਦੇ ਹਾਂ ਜੀ ਡਿਜਾਇਨ ਸ਼ੁਰੂ। ਇੱਕ ਕੁੰਡਾ ਉਤਾਰਾਂਗੇ ਜੀ ਆਪਾਂ, ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, 3, 4। ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। 1, 2, 3, 4। ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, 3, 4। ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। 1, 2, 3, 4। ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, 3, 4। ਇੱਕ ਕੁੰਡਾ ਬੁਣਾਂਗੇ ਜੀ ਆਪਾਂ ਸਿੱਧਾ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰਾਂਗੇ ਜੀ ਆਪਾਂ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। 1, 2, 3, 4। ਹੁਣ ਆਪਾਂ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, 3, 4। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਸਾਈਡ ਵਾਲਾ ਵੀ ਸਿੱਧਾ ਹੀ ਬੁਣ ਲਾਂਗੇ ਜੀ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰਾਂਗੇ ਜੀ ਆਪਾਂ, ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। 1, 2, 3, 4। ਫਿਰ ਚਾਰ ਕੁੰਡੇ ਸਿੱਧੇ ਬਣਾਵਾਂਗੇ ਜੀ। 1, 2, 3, 4। ਚਾਰ ਕੁੰਡੇ ਫਿਰ ਪੁੱਠੇ ਬਣਾਵਾਂਗੇ ਜੀ। 1, 2, 3, 4। ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। 1, 2, ਤਿੰਨ, ਚਾਰ। ਫਿਰ ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। 1, 2, 3, 4, ਇੱਕ ਕੁੰਡਾ ਸਿੱਧਾ ਜੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਦੇ ਇੱਕ ਕੁੰਡਾ ਉਤਾਰ ਲਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਇੱਕ, ਦੋ, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ। ਫਿਰ ਆਪਾਂ ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। 2, 3, 4, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। 1, 2, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ। 1, 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। 1, 2, ਇੱਕ ਕੁੰਡਾ ਸਿੱਧਾ ਬੁਣਾਂਗੇ, ਸਾਈਡ ਵਾਲਾ ਵੀ ਸਿੱਧਾ ਬੁਣ ਲਾਂਗੇ ਜੀ। ਇੱਕ ਕੁੰਡਾ ਉਤਾਰ ਲਾਂਗੇ ਜੀ। ਤਿੰਨ ਕੁੰਡੇ, ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 2, 3, 4, ਇੱਕ ਕੁੰਡਾ, ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। 2, 3, 4, ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, 3, 4, ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। 1, 2, 3, 4, ਫਿਰ ਆਪਾਂ ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। 2, 3, 4, ਇੱਕ ਕੁੰਡਾ ਸਿੱਧਾ। ਇੱਕ ਕੁੰਡਾ ਉਤਾਰ ਲਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, ਫਿਰ ਆਪਾਂ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, 3, 4, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ। ਫਿਰ 1, 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ। ਫਿਰ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ, ਸਾਈਡ ਵਾਲਾ ਵੀ ਸਿੱਧਾ ਹੀ ਬੁਣਾਂਗੇ ਜੀ।
ਹੁਣ ਆ ਗਈ ਸਿੱਧੀ ਸਿਲਾਈ ਤੇ। ਹੁਣ ਆਪਣਾ ਇਹ ਵਾਲਾ ਡਿਜਾਇਨ ਬਦਲੂਗਾ ਜੀ, ਇਹ ਵਾਲਾ ਇੱਧਰ ਆਊਗਾ ਜੀ, ਇਹ ਵਾਲਾ ਇੱਧਰ ਆ ਜਾਊਗਾ। ਇੱਕ ਕੁੰਡਾ ਉਤਾਰ ਲਾਂਗੇ ਜੀ ਆਪਾਂ। ਚਾਰ ਕੁੰਡੇ ਆਪਾਂ ਸਿੱਧੇ ਪਾਵਾਂਗੇ ਜੀ, 1, 2, 3, 4। ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ, 1, 2, 3, 4। ਫਿਰ ਧਾਗਾ ਪਿੱਛੇ ਕਰਕੇ 1, 2, 3, 4। ਚਾਰ ਕੁੰਡੇ ਪੁੱਠੇ ਬਣਾਵਾਂਗੇ ਜੀ, 1, 2, 3, 4। ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ, 1, 2, 3, 4। ਸਾਈਡ ਵਾਲਾ ਵੀ ਸਿੱਧੇ ਹੀ ਬੁਣ ਲਾਂਗੇ ਜੀ। ਇਹ ਆਪਣਾ ਦੂਜਾ ਡਿਜਾਇਨ ਸ਼ੁਰੂ ਹੋ ਗਿਆ ਜੀ, ਰਿਪੀਟ ਡਿਜਾਇਨ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਇਹ ਕੁੰਡਾ ਉਤਾਰ ਲਿਆ ਜੀ ਆਪਾਂ ਨੇ। 2, 3, 4, ਨਹੀਂ ਸੋਰੀ, 3, 4। ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ। ਫਿਰ ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ, 1, 2। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ। ਫਿਰ ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ, 1, 2, 3, 4। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ, 1, 2। ਇੱਕ ਕੁੰਡਾ ਸਿੱਧਾ ਬਣਾਵਾਂਗੇ ਜੀ, ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ, 1, 2, 3, 4। ਇੱਕ ਕੁੰਡਾ ਸਿੱਧਾ ਜੀ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ। ਚਾਰ ਕੁੰਡੇ ਸਿੱਧੇ ਜੀ, 1, 2, 3, 4। ਚਾਰ ਕੁੰਡੇ ਪੁੱਠੇ ਬਣਾਵਾਂਗੇ, 1, 2, 3, 4। ਚਾਰ ਕੁੰਡੇ ਸਿੱਧੇ ਜੀ, 1, 2, 3, 4। ਚਾਰ ਕੁੰਡੇ ਪੁੱਠੇ ਜੀ, 1, 2, 3, 4।
ਇੱਕ, ਦੋ, ਤਿੰਨ, ਚਾਰ। ਸਾਈਡ ਵਾਲਾ ਵੀ ਸਿੱਧਾ ਹੀ ਬਣਾ ਲਾਂਗੇ। ਆਹ ਦੇਖੋ ਜੀ, ਬਹੁਤ ਸੌਖਾ ਡਿਜਾਇਨ ਹੈ ਜੀ, ਬਹੁਤ ਸੋਹਣਾ ਲੱਗਦਾ ਜੀ ਬਣ ਕੇ। ਆਹ ਦੇਖੋ, ਇੱਦਾਂ ਦਾ ਬਣ ਕੇ ਤਿਆਰ ਹੁੰਦਾ ਜੀ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।